ਪਿਛਲੇ 2 ਸਾਲਾਂ ਤੋਂ ਸੰਘਰਸ਼ ਕਰ ਰਹੀ ਐਂਟੀ ਐਨਹਾਂਸਮੈਂਟ ਕਮੇਟੀ ਸੈਕਟਰ 76-80 ਮੋਹਾਲੀ ਵੱਲੋਂ 76 ਤੋਂ 80 ਸੈਕਟਰਾਂ ਦੇ ਅਲਾਟੀਆਂ ਨੂੰ ਹੁਣ ਗਮਾਡਾ ਵੱਲੋਂ ਪਾਈ ਕਰੋੜਾਂ ਰੁਪਏ ਦੀ ਐਨਹਾਂਸਮੈਂਟ ਘਟਣ ਦੇ ਆਸਾਰ ਪੈਦਾ ਹੋ ਗਏ ਹਨ, ਜਿਸ ਬਾਰੇ ਕਮੇਟੀ ਦੇ ਕਨਵੀਨਰ ਸੁਖਦੇਵ ਸਿੰਘ ਪਟਵਾਰੀ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ।
ਸਰ, ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਉਹਦਾ ਬਰੀਫ ਕਰਿਓ ਕੀ ਹੈਗੀ।
ਜਿਹੜੀ ਪਿਛਲੇ ਸਮੇਂ ਤੋਂ ਇੱਕ ਬੜਾ ਵੱਡਾ ਇਸ਼ੂ ਮੋਹਾਲੀ ਦੇ ਵਿੱਚ ਸੀਗਾ 76 ਤੋਂ 80 ਦੇ ਮਤਲਬ ਪਲਾਟਾਂ ਦੇ ਅਲਾਟੀਆਂ ਦਾ, ਉਹਦੇ 'ਚ ਸਰਕਾਰ ਨੇ, ਗਮਾਡਾ ਨੇ 3162 ਰੁਪਏ ਐਨਹਾਂਸਮੈਂਟ ਪਾਤੀ ਸੀ ਪਰ ਮੀਟਰ, 3164 ਰੁਪਏ ਪਰ ਮੀਟਰ ਐਨਹਾਂਸਮੈਂਟ ਪਾਤੀ ਸੀ, ਜਿਹੜੀ ਕਿ ਬਿਲਕੁਲ ਨਜਾਇਜ਼ ਸੀ। ਉਹ ਐਨਹਾਂਸਮੈਂਟ ਪਾਉਣ ਤੋਂ ਬਾਅਦ ਅਸੀਂ ਐਂਟੀ ਐਨਹਾਂਸਮੈਂਟ ਕਮੇਟੀ ਸੈਕਟਰ 76-80 ਮੋਹਾਲੀ ਬਣਾਈ, ਜਿਹਦੀਆਂ ਸਰਕਾਰ ਦੇ ਨਾਲ 6 ਮੀਟਿੰਗਾਂ ਹੋਈਆਂ, ਜਿਹਦੇ ਚ ਮੁੱਖ ਮੰਤਰੀ, ਚੀਫ ਸੈਕਟਰੀ ਤੇ ਪ੍ਰਿੰਸੀਪਲ ਸੈਕਟਰੀ ਟੂ ਸੀਐਮ, ਇਹ ਤੋਂ ਬਿਨਾਂ ਤਿੰਨ ਮੀਟਿੰਗਾਂ ਗਮਾਡਾ ਦੇ ਸੀਏ ਨਾਲ। ਇਹ ਸਾਰੀਆਂ ਮੀਟਿੰਗਾਂ ਦੇ ਵਿੱਚ ਸਾਡੇ ਨਾਲ ਇਸ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਵੀ ਹਰੇਕ ਥਾਂ ਤੇ ਇਹ ਮੀਟਿੰਗ ਦੇ ਵਿੱਚ ਹਾਜ਼ਰ ਰਹੇ। ਤੇ ਇਹ ਮੀਟਿੰਗਾਂ ਜਿਹੜੀਆਂ ਹੋਈਆਂ ਨੇ, ਉਹਦੇ 'ਚ ਸਾਰੀ ਪਹਿਲਾਂ ਸ਼ੁਰੂਆਤ ਇਹ ਹੋਈ ਵੀ ਇਹ ਜੀ ਹੋ ਨਹੀਂ ਸਕਦੀ, ਫਿਰ ਇਹ ਹੋਈ ਵੀ ਕੁਛ ਕੁ ਕੀਤਾ ਜਾ ਸਕਦਾ ਮਾੜਾ ਮੋਟਾ। ਤੇ ਜਿਹੜੀ ਐਂਡ ਵਾਲੀ ਮੀਟਿੰਗ ਹੋਈ 15/10/24 ਵਾਲੀ, ਉਹਦੇ 'ਚ ਜਿਹੜੀ ਸੀਏ ਗਮਾਡਾ ਤੇ ਉਹਦੀ ਸਾਰੀ ਟੀਮ ਸੀ, ਸਾਡੀ ਜਿਹੜੀ ਕਮੇਟੀ ਸੀ, ਉਹਦੇ 'ਚ ਐਮਐਲਏ ਸਾਹਿਬ ਵੀ ਸੀ। ਉਹਨਾਂ ਨੇ ਕਿਹਾ ਵੀ ਅਸੀਂ 820 ਰੁਪਏ ਇਹਦੇ ਘਟਾਉਣ ਨੂੰ ਤਿਆਰ ਹਾਂ। ਇਦੋਂ ਬਿਨਾਂ ਸਾਡਾ ਅਸੀਂ ਸਾਰੇ ਤਰ੍ਹਾਂ ਦਾ ਜਿਹੜਾ ਕੋਰਸ ਕਰੈਕਸ਼ਨ ਕਰ ਲਈ, ਸਾਰਾ ਫਰੋਲਾ ਫਰਾਲੀ ਕਰ ਲਈ, 820 ਰੁਪਏ ਅਸੀਂ ਇਹਨੂੰ ਮੀਟਰ ਪਿੱਛੇ ਘਟਾ ਸਕਦੇ ਹਾਂ। ਤੇ ਅਸੀਂ ਚਲੋ ਉਸ ਤੋਂ ਬਾਅਦ ਹੋਰ ਫਿਰ ਇੱਕ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਤੇ ਉਸ ਤੋਂ ਬਾਅਦ 4 ਰੁਪਏ ਹੋਰ ਮੰਨ ਕੇ ਉਹਨਾਂ ਨੇ ਕਿਹਾ 824 ਰੁਪਏ ਅਸੀਂ ਮੀਟਰ ਪਿੱਛੇ ਘਟਾ ਦਾਂਗੇ। ਤੇ ਇਹ ਸਾਰੀ ਗੱਲ ਹੈ ਜਿਹੜੀ ਜਦੋਂ ਹੋਈ ਹੈ ਤੇ ਇਹਦੇ 'ਚ ਫਿਰ ਅਸੀਂ ਸਾਰਿਆਂ ਨੇ ਵਿਚਾਰ ਵਟਾਂਦਰਾ ਕਰਕੇ ਜਿੰਨਾ ਲੋਕ ਸਾਡੇ ਸੰਪਰਕ 'ਚ ਆ ਸਕਦੇ ਸੀ ਉਹਨਾਂ ਨਾਲ, ਕਮੇਟੀ ਮੈਂਬਰਾਂ ਨੇ ਵੀ ਇੱਕ ਵਾਰੀ ਇਹ ਰਾਹਤ ਲਈ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪਹਿਲੇ ਹੀ ਮਤਲਬ ਐਨਹਾਂਸਮੈਂਟ ਬਹੁਤ ਹੈ ਤੇ ਦੂਜੀ ਇਹਦੇ ਉੱਤੇ ਵਿਆਜ ਦੇ ਉੱਤੇ ਪੈਨਲਟੀ ਲੱਗ ਕੇ ਹੋਰ ਵੀ 2 ਸਾਲ ਦੇ ਵਿੱਚ ਕਾਫੀ ਪੈਸਾ ਹੋ ਗਿਆ। ਵੀ ਜਦੋਂ ਇਹ ਫੈਸਲਾ ਹੋ ਜਾਂਦਾ, ਕਿਉਂਕਿ ਗਮਾਡਾ ਫਿਰ ਨਵੇਂ ਰੂਪ 'ਚ ਨਵਾਂ ਲੈਟਰ ਕੱਢੇਗਾ ਤੇ ਉਹ ਜਿਹੜੀ ਪੈਨਲਟੀ ਵਗੈਰਾ ਤੇ ਉਹ ਸਾਰੀ ਇੱਕ ਵਾਰੀ ਉਹ ਖਤਮ ਹੋਵੇ, ਲੋਕਾਂ ਤੇ ਜਿਹੜਾ ਬੋਝ ਹੈ। ਤੇ ਉਹ ਫਿਰ ਹੁਣ ਅਸੀਂ ਉਹ ਜੋ ਲੈਟਰ ਤਿਆਰ, ਮਤਲਬ ਸਰਕਾਰ ਨੂੰ ਭੇਜਣਾ ਸੀ, ਤਾਂ ਕੁਝ ਬੰਦਿਆਂ ਨੇ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਪਾਤਾ ਵੀ ਸਾਡੀ ਜਿਹੜੀ ਇਹ ਐਨਹਾਂਸਮੈਂਟ ਘਟਾਈ ਜਾਵੇ, ਇਹ ਨਜਾਇਜ਼ ਹੈ।
ਹਾਈ ਕੋਰਟ ਨੇ ਇਹ ਕਰਤਾ ਵੀ ਗਮਾਡਾ ਨੂੰ ਡਾਇਰੈਕਸ਼ਨ ਦੇਤੀ ਵੀ ਇਹਨਾਂ ਦੀ ਜਿਹੜਾ ਵਿਚਾਰ ਹੈ ਸੁਣੇ ਜਾਣ ਤੇ ਇਹਨਾਂ ਨੂੰ ਜੋ ਬਣਦੀ ਰਾਹਤ ਹੈ ਦਿੱਤੀ ਜਾਵੇ। ਤੇ ਗਮਾਡਾ ਦੇ ਅਧਿਕਾਰੀਆਂ ਨੇ ਉਹਨਾਂ ਸਾਰੀਆਂ ਐਪਲੀਕੇਸ਼ਨਾਂ ਦੇ ਜਿਹੜੇ ਇਹ ਬੰਦੇ ਸੀ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਕਿਹਾ ਜੀ ਵੀ ਕੁੱਲ ਮਿਲਾ ਕੇ ਉਹਦਾ ਐਂਡ ਰਿਜ਼ਲਟ ਇਹ ਕਰਤਾ ਵੀ ਅਸੀਂ ਕੋਈ ਰਾਹਤ ਨਹੀਂ ਦੇ ਸਕਾਂਗੇ। ਤੇ ਉਹਨਾਂ ਨੇ ਹੁਣ ਉਸ ਤੋਂ ਬਾਅਦ ਜਦੋਂ ਇਹ ਗੱਲ ਖਤਮ ਹੋ ਗਈ, ਫਿਰ ਅਸੀਂ ਆਪਦੇ ਵੱਲੋਂ ਮੈਂ ਇਹ ਚਿੱਠੀ ਕੱਢੀ ਗਮਾਡਾ ਦੇ ਸੀਏ ਨੂੰ ਵੀ ਜਿਹੜੀ ਸਾਡੀ ਐਮਐਲਏ ਸਾਹਿਬ ਨਾਲ ਤੇ ਸਾਡੀ ਕਮੇਟੀ ਨਾਲ ਤੁਹਾਡੀਆਂ ਮੀਟਿੰਗਾਂ ਹੋਈਆਂ ਤੇ ਉਹ ਮੀਟਿੰਗਾਂ ਦਾ ਮਤਲਬ ਕੀ ਸਟੇਟਸ ਹੈ ਹੁਣ, ਜਿਹੜਾ ਤੁਸੀਂ ਸਾਡੇ ਨਾਲ ਕੀਤਾ ਸੀ ਵੀ ਅਸੀਂ 824 ਰੁਪਏ ਇਹ ਘਟਾ ਸਕਦੇ ਹਾਂ। ਤੇ ਉਹਦੇ ਬਾਰੇ ਜਦੋਂ ਚਿੱਠੀ ਦੇ ਜਵਾਬ ਦੇ ਵਿੱਚ ਸਾਨੂੰ ਜਿਹੜੀ ਸੀਏ ਦੀ ਚਿੱਠੀ ਆਈ ਆ, ਉਹ ਇਹ ਆਈ ਆ ਵੀ ਅਸੀਂ ਉਹ ਜਿਹੜਾ ਸਾਰਾ ਤੁਹਾਡਾ ਮਸਲਾ ਉਹ ਅਸੀਂ ਸਰਕਾਰ ਨੂੰ ਵਿਚਾਰਨ ਹਿੱਤ ਇਹ ਮੰਗ ਇਹਨੂੰ ਮਤਲਬ ਕੀਮਤ ਨੂੰ ਐਨਹਾਂਸਮੈਂਟ ਨੂੰ ਘਟਾਉਣ ਹਿੱਤ ਸਰਕਾਰ ਨੂੰ ਭੇਜਿਆ ਤੇ ਉਹ ਸਰਕਾਰ ਦੇ ਵਿਚਾਰ ਅਧੀਨ ਹੈ। ਤੇ ਇਹ ਸਿਰਫ ਅਸੀਂ ਇਸ ਕਰਕੇ ਤੁਹਾਨੂੰ ਇਹ ਤਕਲੀਫ ਦਿੱਤੀ ਹੈ ਤੇ ਸਾਰੇ ਲੋਕਾਂ ਨੂੰ ਇਹ ਦੱਸਣ ਲਈ ਵੀ ਉਹ ਹਾਈ ਕੋਰਟ ਵਾਲਾ ਜਿਹੜਾ ਉਹ ਫੈਸਲਾ ਤੇ ਜਿਹੜਾ ਲੋਕਾਂ ਦੀ ਜਿਹੜੀ ਪਿਛਲੀ ਕਮੇਟੀ ਇੱਕ ਜਾਂਦੀ ਰਹੀ ਹੈ ਉੱਤੇ ਹੋਰ ਬੰਦੇ ਗਮਾਡਾ 'ਚ ਵੀ ਇਹ ਹੁਣ ਜੀ ਖਤਮ ਹੋ ਗਿਆ। ਅਸੀਂ ਜਾਣੀ ਲੋਕਾਂ ਨੂੰ ਇਹ ਦੱਸਣਾ ਚਾਹਣਾ ਵੀ ਮਸਲਾ ਖਤਮ ਨਹੀਂ ਹੋਇਆ, ਮਸਲਾ ਚੱਲਦਾ ਤੇ ਸਰਕਾਰ ਦੇ ਜਿਹੜੀ ਸਾਡੇ ਨਾਲ ਗੱਲ ਕੀਤੀ ਉਹ ਵਿਚਾਰ ਅਧੀਨ ਹੈਗਾ। ਜਿਹੜਾ 824 ਰੁਪਏ ਪ੍ਰਤੀ ਵਰਗ ਮੀਟਰ ਦਾ ਘਟਾਉਣ ਦਾ ਉਹਨਾਂ ਦੇ ਫੈਸਲਾ ਸੀ, ਉਹ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਸਲੇ ਤੇ ਸਰਕਾਰ ਜਲਦੀ ਫੈਸਲਾ ਲਊ।
ਤੇ ਸਰ, ਆਪਾਂ 800 ਜਿਹੜਾ 24 ਰੁਪਏ ਹੈ, ਜੇ ਸਰਕਾਰ ਕੋਈ ਫੈਸਲਾ ਦਿੰਦੀ ਹੈ, ਉਹ ਆਪਾਂ ਅਸੈਪਟ ਕਰ ਰਹੇ ਹਾਂ ਕਿ ਆਪਾਂ ਉਸ ਪੈਂਡਿੰਗ ਪੇਮੈਂਟ ਦੇ ਦੇਵਾਂਗੇ?
ਬਿਲਕੁਲ ਜੀ, ਇਹ ਤਾਂ ਦੇਖੋ ਅਸੀਂ ਜਿੰਨਾ ਅਸੀਂ ਲੋਕਾਂ ਦੀ ਰਾਏ ਲਈ ਤੇ ਜਿੰਨੇ ਕਮੇਟੀ ਦੇ ਮੈਂਬਰ ਸੀ ਉਹਨਾਂ ਦੀ ਇਹ ਰਾਏ ਸੀ ਵੀ ਬਿਲਕੁਲ ਇਹਨੂੰ ਅੱਜ ਦੇ ਇੱਕ ਹਾਲਾਤ ਦੇ ਵਿੱਚ ਇਹਨੂੰ ਪ੍ਰਵਾਨ ਕੀਤਾ ਜਾਵੇ ਤੇ ਜੇ ਕਿਸੇ ਨੂੰ ਇਹ ਨਹੀਂ ਪ੍ਰਵਾਨ ਹੈਗਾ ਉਹਦੇ ਲਈ ਇਹ ਆਪਸ਼ਨ ਹੈ ਵੀ ਉਹ ਕੋਰਟ ਦੇ ਵਿੱਚ ਜਦੋਂ ਮਰਜ਼ੀ ਜਾ ਸਕਦਾ। ਅਸੀਂ ਇਹਨੂੰ ਪ੍ਰਵਾਨ ਕਰਕੇ ਇਹ ਗੱਲ ਕੀਤੀ ਹੈ ਵੀ ਇਹ ਲੋਕਾਂ ਨੂੰ ਰਾਹਤ ਜਿਹੜੀ ਮਿਲਦੀ ਹੈ ਇਹ ਲਈ ਜਾਵੇ।
ਜਿਨ੍ਹਾਂ ਨੂੰ ਨੋਟਿਸ ਆ ਚੁੱਕੀ ਆ ਤੇ ਪੈਸੇ ਉਹਨਾਂ ਨੇ ਨਹੀਂ ਜਮ੍ਹਾਂ ਕਰਾਏ, ਉਹਨਾਂ ਨੂੰ ਘੱਟੋ ਘੱਟ 1 ਲੱਖ ਤੋਂ ਲੈ ਕੇ 1.5 ਲੱਖ ਤੱਕ ਉਸ ਤੇ ਪੈਨਲਟੀ ਪੈ ਗਈ ਹੈ। ਜਦੋਂ 824 ਰੁਪਏ ਦੀ ਰਾਹਤ ਮਿਲ ਜਾਂਦੀ ਹੈ, ਇਹ ਰੇਟ ਫਿਰ ਰਿਵਾਈਜ਼ ਹੋਣਗੇ।
ਪਟਵਾਰੀ ਸਾਹਿਬ, ਇੱਕ ਗੱਲ ਹੋਰ ਕਲੀਅਰ ਕਰ ਦਿਓ। ਸਟਾਰਟਿੰਗ ਚ ਕੇਸ 1000 ਅਲਾਟੀ ਸ਼ਾਇਦ ਰਹਿੰਦੇ ਆ ਇਹਦੇ 76 ਤੋਂ 80, 100 ਦੇ ਕਰੀਬ ਪਲਾਟ ਮਤਲਬ ਰਹਿੰਦੇ ਅਲਾਟੀ।
ਹਾਂ, ਉਹ ਅਜੇ ਵੀ ਨਹੀਂ ਅਲਾਟ ਹੋਏ।
ਉਹ ਵੀ ਇਨਵੋਲਵ ਹੈਗੇ ਇਹਦੇ ਚ ਕਿ ਨਹੀਂ, ਉਹਨਾਂ ਦਾ ਲੈਣਾ ਦੇਣਾ ਨਹੀਂ ਹੈ?
ਦੇਖੋ, ਉਹਨਾਂ ਦਾ ਤਾਂ ਅਸੀਂ ਉਹਨਾਂ ਨੂੰ ਵੀ ਪੁੱਛਿਆ ਉਹ ਕਿਹੜੇ ਨੇ ਤੇ ਉਹਨਾਂ ਦੇ ਸਵਾਲ ਵੀ ਕੀਤਾ ਸੀ ਵੀ ਉਹਨਾਂ ਦੀ ਲਿਸਟ ਦਿਓ। ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਹੁਣ ਉਹ ਸਾਡੇ ਕੋਲੇ ਇਸ ਸਮੇਂ।
ਤੇ ਜਿਨ੍ਹਾਂ ਦਾ ਅਲਾਟੀ ਹੈ ਉਹਨਾਂ ਤੇ ਪੈਨਲਟੀ ਲੱਗ ਗਈ ਸਾਰਾ ਕੁਝ?
ਉਹਨਾਂ ਤੇ ਤਾਂ ਐ ਵੀ ਜਦੋਂ ਅਲਾਟ ਹੀ ਨਹੀਂ ਹੋਇਆ ਉਹਨਾਂ ਤਾਂ ਹੁਣ ਦੇਖੋ ਉਹਨਾਂ ਦਾ ਕੀ ਹੈ, ਉਹ ਤਾਂ ਜੇ ਸਵਾਲ ਇੱਕ ਪਰ ਜਿਨ੍ਹਾਂ ਨੂੰ ਅਲਾਟ ਕੀਤੇ ਉਹਨਾਂ ਨੂੰ ਉਹ ਨੋਟਿਸ ਕੱਢ ਰਹੇ ਨੇ ਵੀ ਤੁਹਾਨੂੰ ਪੈਨਲਟੀ ਵੀ ਹੈ, ਤੁਹਾਡੇ ਵਿਆਜ ਤੇ ਪੈਨਲਟੀ ਹੈ, ਉਹ ਕੱਢ ਰਹੇ ਨੇ।
ਟੋਟਲ ਕਿੰਨੇ ਅਫੈਕਟਡ ਨੇ ਜੀ?
ਹਾਂਜੀ।
ਅਫੈਕਟਡ ਪਰਸਨ ਕਿੰਨੇ ਨੇ ਟੋਟਲ ਸਾਰੇ ਪੰਜਾਂ ਸੈਕਟਰਾਂ 'ਚ?
ਇਹ ਤੁਸੀਂ ਦੇਖ ਲਓ ਵੀ ਮੈਨੂੰ ਲੱਗਦਾ 25-30 ਹਜ਼ਾਰ ਬੰਦਾ ਹੈ ਜੀ ਜਿਹੜਾ ਪੰਜ ਸੈਕਟਰਾਂ ਦਾ ਬੰਦਾ।
5250।
ਕਿਉਂ ਜੀ, ਕਿੰਨੇ ਹੋਣਗੇ?
ਪਟਵਾਰੀ ਸਾਹਿਬ।
ਹਾਂਜੀ।
ਤੇ ਮੰਜ਼ਿਲ ਵਾਈਜ਼ ਵੀ ਵਿਕੇ ਹੋਏ ਨੇ ਪਲਾਟ।
ਇਹ ਫਿਰ ਅਰਬਾਂ ਚਲੇਗਾ
600 ਕਰੋੜ। 5250।
ਜਿਹੜੇ ਪਲਾਟ ਨੇ ਉਹ 5250 ਨੇ। ਬੰਦੇ ਤਾਂ ਇਹ ਤਾਂ ਬੰਦਿਆਂ ਦੀ ਗਿਣਤੀ ਆ। 5000 ਦਾ ਟੋਟਲ ਸੈਕਟਰ 5250 ਪਲਾਟ ਨੇ,
ਚਾਰੇ ਸੈਕਟਰਾਂ ਦੇ।
ਪੰਜ।
ਮਤਲਬ 5200, 5250।
ਪਲੋਟ।
ਜਾਂ ਸਰਕਾਰਾਂ, ਤੁਹਾਨੂੰ ਲੱਗਦਾ ਸਮੇਂ ਸਮੇਂ ਦੀਆਂ ਸਰਕਾਰਾਂ ਵੀ ਇਹਦੇ ਵਿੱਚ ਮਤਲਬ ਜ਼ਿੰਮੇਵਾਰ ਰਹੀਆਂ?
ਦੇਖੋ, ਕੋਰਟ ਦਾ ਤਾਂ ਫੈਸਲਾ ਬੜਾ ਜਲਦੀ ਉਹਨੇ ਤਾਂ ਨਿਪਟਾਤਾ। ਕੋਰਟ ਨੇ ਬੜਾ ਟਾਈਮ ਨਹੀਂ ਲਾਇਆ। ਕੋਰਟ ਨੇ ਤਾਂ ਮੈਨੂੰ ਲੱਗਦਾ 2 ਮਹੀਨਿਆਂ ਦੇ ਵਿੱਚ ਇਹ ਉਹਨੂੰ 4 ਦਸੰਬਰ ਨੂੰ ਲਾਸਟ ਡੇਟ ਸੀ ਉਹਦੀ ਵੀ, ਇਹਨੂੰ ਫਾਈਨਲ ਕਰਤਾ।
ਉਹ ਦੋ ਸਰਕਾਰਾਂ
ਪਰ ਜਿਹੜਾ ਇਹ ਤੋਂ ਪਹਿਲਾਂ ਦੀ ਗੱਲ ਸੀ, ਇਹ ਪਹਿਲੀਆਂ ਗੱਲਾਂ ਇਹ ਸੀ ਵੀ ਦੇਖੋ, 2007 ਤੱਕ ਉਹਨਾਂ ਨੇ ਪਲਾਟ ਦੇਣੇ ਸ਼ੁਰੂ ਕੀਤੇ, 13 ਤੱਕ, ਤੇ ਉਦੋਂ ਤੋਂ ਉਹ ਜਿਹੜੀ ਉਦੋਂ ਸਰਕਾਰ, ਉਸ ਤੋਂ ਬਾਅਦ ਫਿਰ ਕਾਂਗਰਸ ਦੀ ਸਰਕਾਰ, ਇਹ ਫਾਈਲਾਂ ਦਬਾਉਣ ਤੇ ਰਹੇ।
ਉਦੋਂ ਨੋਟਿਸ ਉਦੋਂ ਕਿਸੇ ਨੂੰ ਨਹੀਂ ਆਇਆ ਸੀ।
ਨੋਟਸ ਫਾਈਲਾਂ ਦਬਾ ਲੀਆਂ, ਇਹ ਫਾਈਲਾਂ ਦਬਾ ਕੇ ਪਰ ਵਿਆਜ ਨਹੀਂ ਘਟਣ ਦਿੱਤਾ। ਵਿਆਜ ਤਾਂ ਲੱਗਦਾ ਹੀ ਰਿਹਾ, ਫਾਈਲਾਂ ਦਬੀਆਂ ਰਹੀਆਂ, ਵਿਆਜ ਲੱਗਦਾ ਰਿਹਾ। ਤੇ ਜਦੋਂ ਨੋਟਿਸ ਆਇਆ ਉਦੋਂ ਫਿਰ ਸਾਰਾ ਉਹ ਸਮੇਂ ਦਾ ਸਾਰਾ ਇਕੱਠਾ ਕਰਕੇ ਵਿਆਜ ਪਾ ਕੇ ਇਹ 3164 ਰੁਪਏ।